ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਸਮਾਣਾ ਪਟਿਆਲਾ ਰੋਡ ਦੇ ਉੱਪਰ ਇੱਕ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇੱਕ ਹਸਪੀਟਲ ਵੀ ਬਣ ਰਿਹਾ ਇੱਥੇ। ਪਚਵੰਜਾ ਜਿਹੜਾ ਰੁੱਖ ਦਾ ਨੰਬਰ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਿਲਕੁਲ ਲਾਈਵ ਤਸਵੀਰਾਂ। ਇਸੇ ਜਗ੍ਹਾ ਦੇ ਉੱਪਰ ਜਿਹੜੀ ਕਾਰ ਉਹ ਮਿਲੀ ਸੀ, ਬਲੈਕ ਕੀਆ। ਆਪਾਂ ਬਾਈ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਅੱਜ। ਰਾਤ ਨੂੰ ਇਹ ਇਲਾਕਾ ਜਿਹੜਾ ਸੁੰਨਸਾਨ ਹੈ, ਆਪਾਂ ਉਸ ਜਗ੍ਹਾ ਤੇ ਵੀ ਚੱਲਾਂਗੇ ਜਿੱਥੇ ਉਹ ਗੱਡੀ ਜਿਹੜੀ ਹੈ ਉਹ ਲਾਵਾਰਸ ਹਾਲਤ ਦੇ ਵਿੱਚ ਖੜੀ ਮਿਲੀ ਸੀ। ਦੋਸਤੋ, ਪਿੰਡ ਭਾਂਡਰਾ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅੱਠ ਜੁਲਾਈ ਦੀ ਦਰਮਿਆਨੀ ਰਾਤ ਨੂੰ ਇੱਕ ਕਾਰ ਮਿਲਦੀ ਹੈ ਔਰ ਕਾਰ ਦੇ ਵਿੱਚ ਸਵਾਰ ਜਿਹੜਾ ਕਾਰ ਦਾ ਮਾਲਕ ਸੀ ਕਾਂਸਟੇਬਲ ਸਤਿੰਦਰ ਚੀਮਾ, ਉਹ ਹਾਲੇ ਤੱਕ ਜਿਹੜੇ ਨਹੀਂ ਮਿਲੇ। ਆਪਾਂ ਗਰਾਊਂਡ ਜ਼ੀਰੋ ਤੋਂ ਅੱਜ ਜਿਹੜੀ ਇੱਥੇ ਪਹੁੰਚੇ ਆ ਔਰ ਦੇਖੋ ਕਿਵੇਂ ਸੁੰਨਸਾਨ ਇਹ ਰਸਤਾ ਹੈ।
ਦੇਖਿਆ ਆ ਕੇ ਉਰੇ।
ਇਹ ਉਹੀ ਰੁੱਖ ਹੈ ਜੀ।
ਇਹ ਉਹੀ ਰੁੱਖ ਹੈ।
ਸੋ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਉਹੀ ਇੱਕ ਟਾਹਲੀ ਦਾ ਰੁੱਖ ਹੈ ਜਿਹੜਾ ਕਿ ਬਿਲਕੁਲ ਸੁੰਨਸਾਨ ਜਗ੍ਹਾ ਤੇ ਹੈ ਔਰ ਬਾਈ ਜੀ ਹਣੀ ਇੱਥੇ ਖੜੇ ਹੋਏ ਨੇ, ਦੱਸ ਰਹੇ ਨੇ ਇੱਥੇ ਕੋਈ ਹਸਪੀਟਲ ਬਣ ਰਿਹਾ ਹੈ ਔਰ ਹਸਪੀਟਲ ਦੇ ਬਿਲਕੁਲ ਨਾਲ ਹੀ ਜਿਹੜਾ ਭਾਂਡਰੇ ਤੋਂ ਸਮਾਣੇ ਵਾਲੀ ਸਾਈਡ ਹੈ, ਇਹ ਰੁੱਖ ਹੈ ਔਰ ਇਸ ਰੁੱਖ ਦੇ ਨਾਲ ਹੀ ਜਿਹੜੀ ਹੈ ਉਹ ਗੱਡੀ ਇੱਥੋਂ ਮਿਲੀ ਸੀ, ਬਲੈਕ ਕੀਆ। ਔਰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਂ ਹੈ ਆਪਣਾ?
ਸਰਬਜੀਤ ਹੈ ਜੀ।
ਸਰਬਜੀਤ ਜੀ, ਤੁਸੀਂ ਪਟਿਆਲੇ ਤੋਂ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਔਰ ਜਿੱਦਣ ਇਹ ਹਾਦਸਾ ਹੁੰਦਾ ਉਦਣ ਸਵੇਰੇ ਕਿੰਨੇ ਕੁ ਵਜੇ ਇੱਥੇ ਪ੍ਰਸ਼ਾਸਨ ਜਿਹੜਾ ਪਹੁੰਚਿਆ?
ਹਾਂਜੀ। ਉਸ ਟਾਈਮ ਤਾਂ ਜੀ ਸਾਡੇ ਆਉਣ ਤੋਂ ਤਾਂ ਪਹਿਲਾਂ ਇੱਕ ਵਾਰੀ ਆ ਕੇ ਚਲਾ ਗਿਆ ਜੀ।
ਹੂੰ
ਉਸ ਤੋਂ ਬਾਅਦ ਦੁਬਾਰੇ ਉਹ ਗਿਆਰਾਂ ਕੁ ਵਜੇ ਫੇਰ ਆਏ ਨੇ।
ਕੀ ਲੱਗਿਆ ਵੀ ਕਿੰਨੇ ਕੁ ਵਜੇ ਜਿਹੜੀ ਗੱਡੀ ਇਸ ਹਾਲਤ ਦੇ ਵਿੱਚ ਰਾਤੀ ਕਿੰਨੇ ਕੁ ਵਜੇ ਗੱਡੀ ਜਿਹੜੀ ਇੱਥੇ ਪਹੁੰਚੀ ਹੋਏਗੀ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਤਾਂ ਜੀ ਅੱਜ ਤਾਂ ਉਦੋਂ ਛੇ ਵਜੇ ਚਲੇ ਜਾਂਦੇ।